ਲਾਗੇ ਇੱਕ ਰੁੱਖ ਸੀ, ਮਹਾਰਾਜ ਕਹਿੰਦੇ ਇੱਧਰ ਆ ਜਾਓ। ਉਹ ਵੀ ਕਾਫੀ ਜਾਣੇ ਸੀ। ਇੱਕ ਪਾਸੇ ਸਾਹਿਬ ਤੇ ਭਾਈ ਬਾਲਾ ਮਰਦਾਨਾ ਜੀ ਬਹਿ ਗਏ ਤੇ ਇੱਕ ਪਾਸੇ ਉਹ ਜਿਹੜੇ ਜੋਗੀ ਸੀ ਉਹ ਬਹਿ ਗਏ। ਤੇ ਬੈਠੇ ਕਿੱਥੇ ਨੇ? ਉਸ ਰੁੱਖ ਦੇ ਥੱਲੇ ਬੈਠੇ ਨੇ ਜਿਸ ਰੁੱਖ ਦੇ ਫਲ ਤੋਂ ਸਾਬਣ ਤਿਆਰ ਹੁੰਦਾ। ਰੇਠਿਆਂ ਤੋਂ ਸਾਬਣ ਤਿਆਰ ਹੁੰਦਾ, ਕੱਪੜੇ ਧੁੱਪਦੇ ਆ, ਸ਼ੈਂਪੂ ਆ ਜਿਹੜਾ ਵਾਸ਼ਿੰਗ ਪਾਊਡਰ ਤਿਆਰ ਹੁੰਦਾ। ਮਹਾਰਾਜ ਉਹਦੇ ਥੱਲੇ ਬਹਿ ਗਏ। ਇਹ ਭਲਾ ਕੋਈ ਖਾਣ ਵਾਲੀ ਚੀਜ਼ ਸੀ? ਪਰ ਗੁਰੂ ਦੇ ਤੇ ਕੰਮ ਹੀ ਇਹ ਨੇ, ਜਿਹੜੇ ਬੰਦੇ ਨਖਿੱਧ ਨੇ, ਜਿਨ੍ਹਾਂ ਦੇ ਲਾਗੇ ਕੋਈ ਨਹੀਂ ਬਹਿਣਾ ਚਾਹੁੰਦਾ, ਜਿਨ੍ਹਾਂ ਦੇ ਨਾਲ ਕੋਈ ਗੱਲ ਨਹੀਂ ਕਰਨੀ ਚਾਹੁੰਦਾ, ਇਹੋ ਜਿਹਾ ਬੰਦਾ ਵੀ ਜੇ ਕੋਈ ਗੁਰੂ ਨਾਨਕ ਦੇ ਹਜ਼ੂਰ ਉਹਨਾਂ ਦੇ ਦਰਬਾਰ ਵਿੱਚ ਆ ਜਾਏ ਤੇ ਮਹਾਰਾਜ ਉਹਨੂੰ ਵੀ ਦੇਵਤਿਆਂ ਵਰਗਾ ਬਣਾ ਦਿੰਦੇ। ਰੇਠੇ ਦੀ ਤੇ ਗੱਲ ਹੀ ਕੋਈ ਨਹੀਂ। ਮਹਾਰਾਜ ਕਹਿੰਦੇ ਨੇ, ਜੋਗੀ ਜੀ ਵੇਖੋ ਕਿੰਨੇ ਫਲ ਲੱਗੇ ਹੋਏ ਨੇ, ਖਾਓ। ਤੇ ਉਹ ਹੱਸ ਕੇ ਕਹਿੰਦੇ ਨੇ, ਇਹ ਖਾਣ ਵਾਲੇ ਨੇ? ਇਹ ਤੇ ਕੱਪੜੇ ਧੋਣ ਵਾਲੇ ਆ, ਇਹਨਾਂ ਤੋਂ ਤੇ ਸਾਬਣ ਬਣਦਾ। ਉਹ ਮਹਾਰਾਜ ਕਹਿੰਦੇ, ਛੱਡੋ ਪਰਾਂ, ਖਾਓ। ਉਹ ਆਂਦੇ, ਵੇਖੋ ਬਾਬੇ ਦਾ ਕੰਮ, ਜੇ ਨਹੀਂ ਕੁਝ ਕਰਨ ਜੋਗੇ ਤੇ ਉਦਾਂ ਆਖੋ ਵੀ ਸਾਡੇ ਕੋਲ ਕੁਝ ਖਵਾਉਣ ਜੋਗਾ ਹੈ ਨਹੀਂ। ਮਹਾਰਾਜ ਕਹਿੰਦੇ, ਮਰਦਾਨਿਆ ਤੂੰ ਉੱਠ। ਮਹਾਰਾਜ ਦਾ ਭਾਈ ਜਿਹਨੂੰ ਆਖਿਆ, ਭਾਈ ਮਰਦਾਨਾ ਜੀ ਉੱਠੇ, ਇੱਕ, ਦੋ, ਚਾਰ, ਪੰਜ ਲਾਏ। ਮਹਾਰਾਜ ਕਹਿੰਦੇ, ਆਪਣੇ ਵਾਲੇ ਪਾਸੇ ਆ ਜਾ, ਜੋਗੀ ਉਧਰੋਂ ਛਕ ਲੈਣ, ਅਸੀਂ ਇੱਧਰੋਂ ਛਕ ਲੈਨੇ ਆਂ, ਕਿਉਂਕਿ ਸਾਰਾ ਤੇ ਭਰਿਆ ਪਿਆ। ਮਹਾਰਾਜ ਜੀ ਨੇ ਛਕੇ, ਮਰਦਾਨਿਆ ਤੂੰ ਛਕ। ਮਰਦਾਨੇ ਨੇ ਕੌੜਾ ਰੇਠਾ ਮੂੰਹ ਵਿੱਚ ਪਾਇਆ ਤੇ ਸਵਾਦ ਏਦਾਂ ਜਿੱਦਾਂ ਗੁਲਾਬ ਜਾਮਣ ਹੁੰਦੇ ਆ, ਰਸ ਨਾਲ ਭਰਿਆ, ਰੱਜ ਕੇ ਛਕੇ। ਭਾਈ ਬਾਲਾ ਜੀ ਵੀ ਛਕਣ ਲੱਗ ਪਏ, ਮਹਾਰਾਜ ਛਕਣ ਲੱਗ ਪਏ। ਜੋਗੀ ਕਹਿੰਦੇ ਆ ਵੀ ਇਹ ਬਣ ਕੀ ਗਿਆ, ਜੇ ਮਿੱਠੇ ਆ ਤੇ ਤਾਂ ਹੀ ਖਾਂਦੇ ਆ ਨਾ। ਜਦੋਂ ਫਿਰ ਜੋਗੀਆਂ ਲਾਹ ਕੇ ਖਾਧੇ ਤੇ ਉਹ ਕੌੜੇ, ਉਹ ਮੂੰਹ ਵਿੱਚੋਂ ਜਿੱਦਾਂ ਝੱਗ ਵਗਦੀ ਸੀ ਨਾ, ਕੌੜਾ ਅੱਕ, ਏਦਾਂ ਫਟਾਫਟ ਉਹਨਾਂ ਨੇ ਕੱਢੇ ਮੂੰਹ 'ਚ। ਉਹ ਇਹ ਮਹਾਰਾਜ ਨੂੰ ਕਹਿੰਦੇ ਤੇ ਕੌੜੇ ਆ। ਮਹਾਰਾਜ ਕਹਿੰਦੇ ਨਾ, ਮਿੱਠੇ ਆ, ਅਸੀਂ ਕੌੜ ਖਾਂਦੇ ਆ, ਅਸੀਂ ਤੇ ਮਿੱਠਾ ਹੀ ਖਾਂਦੇ ਆ। ਨਹੀਂ ਜੀ, ਇਹ ਕੌੜੇ ਆ। ਮਹਾਰਾਜ ਕਹਿੰਦੇ ਨੇ, ਆਹ ਲਓ। ਜਦੋਂ ਗੁਰੂ ਸਾਹਿਬ ਨੇ ਫੜਾਇਆ ਤੇ ਉਹ ਅੱਤ ਦਾ ਮਿੱਠਾ। ਹੋਰ ਫੜਾਇਓ। ਮਹਾਰਾਜ ਕਹਿੰਦੇ, ਆਹ ਲਓ, ਆਹ ਲਓ, ਆਹ ਲਓ। ਲਾਹ ਲਾਹ ਕੇ ਮਹਾਰਾਜ ਦੇਈ ਜਾਣ ਤੇ ਮਿੱਠੇ। ਤੇ ਉਹ ਆਪਣੇ ਬੰਦਿਆਂ ਨੂੰ ਕਹਿੰਦਾ, ਤੂੰ ਕੋਈ ਇਹ ਕੌੜੇ ਨੂੰ ਹੱਥ ਪਾ ਲਿਆ, ਕੁਝ ਇੱਧਰੋਂ ਲਾਹ। ਜਦੋਂ ਉੱਧਰੋਂ ਲਾਹੇ ਤੇ ਫੇਰ ਕੌੜੇ। ਤੇ ਉਹ ਮਹਾਰਾਜ ਨੂੰ ਕਹਿੰਦੇ ਆ, ਜੀ ਇਹ ਕੀ ਗੱਲ? ਗਰੀਬ ਨਵਾਜ਼ ਜੀ ਕਹਿੰਦੇ ਨੇ, ਤੁਹਾਡੇ ਵਾਲਾ ਪਾਸਾ ਹੈਗਾ ਭਾਵਨਾ ਤੋਂ ਸੱਖਣਾ।
ਵਾਹਿਗੁਰੂ।
ਜਿਹੜੀ ਗੱਲ ਆ, ਤੁਹਾਡਾ ਪਾਸਾ ਭਾਵਨਾ ਤੋਂ ਸੱਖਣਾ ਵਾ, ਤੇ ਇੱਧਰ ਅਕਾਲ ਪੁਰਖ ਤੇ ਸ਼ਰਧਾ ਬਣਾ ਕੇ ਬੈਠੇ ਹੋਏ ਆ। ਮਹਾਰਾਜ ਕਹਿੰਦੇ ਨੇ, ਰੇਠੇ ਤੇ ਕੌੜੇ ਹੀ ਨੇ, ਤੇ ਜਿੱਧਰ ਸ਼ਰਧਾ ਬਣ ਗਈ ਉੱਧਰ ਮਿੱਠੇ ਹੋ ਗਏ, ਜਿੱਧਰ ਸ਼ਰਧਾ ਨਹੀਂ ਬਣੀ ਉਹ ਕੌੜੇ ਦੇ ਕੌੜੇ ਹੀ ਰਹਿ ਗਏ। ਜੇ ਖਾਣੇ ਨੇ ਤੇ ਇੱਧਰ ਉੱਠ ਕੇ ਆ ਜਾਓ। ਉਹ ਫਿਰ ਉੱਠ ਕੇ ਬਾਬੇ ਵਾਲੇ ਪਾਸੇ ਆ ਗਏ। ਇਹ ਇਤਿਹਾਸ ਦੀ ਸਾਖੀ ਕਹਿੰਦੀ ਆ, ਜਿਹੜਾ ਬਾਬੇ ਦੇ ਮਗਰ ਮਗਰ ਚੱਲੂਗਾ, ਉਹਦੀ ਜ਼ਿੰਦਗੀ ਵਿੱਚੋਂ ਕੌੜ, ਕਸੈਲ, ਕਲਾ, ਕਲੇਸ਼, ਪਰੇਸ਼ਾਨੀਆਂ ਕੋਈ ਨਹੀਂ ਰਹੂਗੀਆਂ, ਤੇ ਜਿਹੜਾ ਆਪਣੀ ਮਰਜ਼ੀ ਨਾਲ ਚੱਲੂਗਾ, ਉਹਦੀ ਜ਼ਿੰਦਗੀ ਵਿੱਚ ਕੌੜ ਕਸੈਲ ਰਵੇਗੀ।